ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰ ਪਿਆਰੀ ਸਾਧ ਸੰਗਤ ਜੀਓ, ਸੋ ਜੋ ਪਿਛਲੇ ਦਿਨੀ ਘਟਨਾ ਵਾਪਰੀ ਹੈ ਬੰਗਾਲ ਦੇ ਵਿੱਚ, ਜਿੱਥੇ ਇੱਕ ਤੀਹ ਸਾਲ ਦੀ ਕੁੜੀ ਜਿਹਦਾ ਰੇਪ ਕਰ ਦਿੱਤਾ ਗਿਆ, ਜਿਹੜੀ ਡਾਕਟਰ ਸੀ, ਤੇ ਉਹ ਤੋਂ ਬਾਅਦ ਬੇਰਹਿਮੀ ਨਾਲ ਉਹਦਾ ਕਤਲ ਕੀਤਾ ਗਿਆ। ਇਹ ਇੱਕੋ ਕੇਸ ਨਹੀਂ ਜਿੱਥੇ ਇਹ ਵਾਪਰਿਆ, ਬਲਕਿ ਹੋਰ ਥਾਵਾਂ ਤੇ ਵੀ ਬਹੁਤ ਵਾਰੀ ਇਹ ਵਾਪਰਦਾ ਸਾਡੇ ਦੇਸ਼ ਦੇ ਵਿੱਚ। ਆਹ ਹੁਣ ਥੋੜ੍ਹੇ ਚਿਰ ਪਹਿਲਾਂ ਇਹ ਗੱਲ ਚੱਲੀ ਸੀ ਵੀ ਧੀਆਂ ਨੂੰ ਬਚਾ ਕੇ ਤੇ ਉਹਨਾਂ ਨੂੰ ਪੜ੍ਹਾਉਣਾ ਚਾਹੀਦਾ, ਤੇ ਅੱਗੇ ਉਹ ਪੜ੍ਹ ਲਿਖ ਕੇ ਜੇ ਕੁਛ ਬਣ ਜਾਂਦੀਆਂ ਉਹਨਾਂ ਨਾਲ ਫਿਰ ਇਹ ਹੋ ਜਾਂਦਾ ਵਾ। ਤਾਂ ਇਹ ਕੋਈ ਬਹੁਤੀ ਵਧੀਆ ਗੱਲ ਨਹੀਂ। ਉਹ ਇੱਕ ਡਾਕਟਰ ਸੀ। ਜੇ ਡਾਕਟਰ ਹੁੰਦੇ ਆ ਉਹ ਦੂਜਿਆਂ ਦੀਆਂ ਜਾਨਾਂ ਬਚਾਉਂਦੇ ਆ, ਤੇ ਉਹਨਾਂ ਦੀਆਂ ਜਾਨਾਂ ਵੀ ਸੇਫ ਨਹੀਂ ਹੈਗੀਆਂ, ਉਹਨਾਂ ਨਾਲ ਵੀ ਇਹ ਕੁਛ ਵਾਪਰ ਜਾਂਦਾ। ਬਾਅਦ 'ਚ ਉਹ ਸਾਰਾ ਕੁਛ ਲੁਕਾਉਣ ਵਾਸਤੇ ਕਹਿ ਦਿੱਤਾ ਜਾਂਦਾ ਵੀ ਉਹਨੇ ਸੁਸਾਈਡ ਕਰ ਲਿਆ। ਸੋ ਅੱਜ ਸਾਰਿਆਂ ਨੇ ਰੱਖੜੀ ਮਨਾਈ ਹੈ, ਸਾਰਿਆਂ ਨੇ ਇਹ ਵਾਅਦਾ ਕੀਤਾ ਵੀ ਅਸੀਂ ਆਪਣੀ ਭੈਣ ਦੀ ਰੱਖਿਆ ਕਰਾਂਗੇ। ਤਾਂ ਜਿਨ੍ਹਾਂ ਨੇ ਇਹ ਮਨਾਇਆ ਉਹਨਾਂ ਨੂੰ ਮੁਬਾਰਕ ਹੈ, ਪਰ ਇਹਦਾ ਲਾਭ ਤਾਂ ਹੀ ਹੈ ਜਦੋਂ ਹੋਰ ਕੁੜੀਆਂ ਨੂੰ ਵੀ ਆਪਣੀਆਂ ਭੈਣਾਂ ਸਮਝੋਗੇ, ਨਹੀਂ ਤਾਂ ਫਿਰ ਆਹ ਰੱਖੜੀ ਦਾ ਵੀ ਕੋਈ ਮਤਲਬ ਨਹੀਂ। ਵੇਖ ਭਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਕਰ ਜਾਣਾ। ਤਾਂ ਇਹ ਦੇਸ਼ ਦੇ ਵਿੱਚ ਪਹਿਲੀ ਵਾਰ ਨਹੀਂ ਹੋਇਆ, ਤੇ ਜਿੱਦਾਂ ਦੇ ਇੱਥੋਂ ਦੇ ਹਾਲਾਤ ਨੇ ਇਹ ਅਖੀਰਲੀ ਵਾਰ ਵੀ ਨਹੀਂ ਹੋਣਾ। ਤਾਂ ਇਹਦੇ ਨਾਲ ਸੰਬੰਧਿਤ ਅੱਜ ਇੱਕ ਸਾਖੀ ਸਰਵਣ ਕਰਾਂਗੇ। ਤਾਂ ਕਲਗੀਧਰ ਸੱਚੇ ਪਾਤਸ਼ਾਹ ਅਨੰਦਪੁਰ ਸਾਹਿਬ ਤਖਤ ਤੇ ਵਿਰਾਜਮਾਨ ਸਨ। ਇੱਕ ਬ੍ਰਾਹਮਣ ਦੇਵਦਾਸ ਮਹਾਰਾਜ ਦੇ ਚਰਨਾਂ 'ਚ ਆ ਕੇ ਗਲ 'ਚ ਪੱਲਾ ਪਾ ਕੇ ਅੱਖਾਂ ਵਿੱਚੋਂ ਹੰਝੂ ਗੇਰਦਾ ਆਪਣੇ ਲੁੱਟੇ ਜਾਣ ਦੀ ਕਹਾਣੀ ਮਹਾਰਾਜ ਸੱਚੇ ਪਾਤਸ਼ਾਹ ਨੂੰ ਦੱਸ ਰਿਹਾ। ਮਹਾਰਾਜ, ਮੈਂ ਆਪਣੀ ਇਸਤਰੀ ਦਾ ਡੋਲਾ ਲੈ ਕੇ ਆ ਰਿਹਾ ਸਾਂ। ਜਾਬਰ ਖਾਂ ਪਠਾਨ ਮੇਰੇ ਕੋਲੋਂ ਧੱਕੇ ਜ਼ੋਰੀ ਮੇਰੀ ਘਰਵਾਲੀ ਖੋਹ ਕੇ ਲੈ ਗਿਆ। ਸੌ ਬੰਦਾ ਮੇਰੇ ਨਾਲ ਹੀ, ਸਾਰਿਆਂ ਨੂੰ ਕੁੱਟ-ਕੁੱਟ ਕੇ ਭਜਾਤਾ। ਮੈਂ ਬੜੀਆਂ ਦੁਹਾਈਆਂ ਪਾਈਆਂ ਪਰ ਇੱਕ ਨਾ ਮੰਨੀ, ਮੈਨੂੰ ਵੀ ਬਹੁਤ ਮਾਰਿਆ। ਜਾਬਰ ਖਾਂ ਖੋਹ ਕੇ ਮੇਰੀ ਘਰਵਾਲੀ ਨੂੰ ਆਪਣੇ ਮਹਿਲਾਂ ਵਿੱਚ ਲੈ ਗਿਆ। ਮੈਂ ਬੜੀਆਂ ਫਰਿਆਦਾਂ ਕਾਜ਼ੀਆਂ ਕੋਲ ਕੀਤੀਆਂ, ਬਾਈ ਧਾਰ ਦੇ ਰਾਜਿਆਂ ਕੋਲ ਕੀਤੀਆਂ, ਪਰ ਮੇਰੀ ਕਿਸੇ ਨੇ ਇੱਕ ਫਰਿਆਦ ਨਹੀਂ ਸੁਣੀ। ਮੈਂ ਆਖਿਰ ਹੁਣ ਤੁਹਾਡੇ ਦਰ 'ਤੇ ਆਇਆ, ਮਹਾਰਾਜ ਮੇਰੀ ਗਰੀਬ ਦੀ ਰੱਖਿਆ ਕੀਤੀ ਜਾਵੇ। ਉਹ ਕਹਿੰਦਾ, ਮਹਾਰਾਜ ਜੇ ਮੇਰੀ ਇਸਤਰੀ ਨਾ ਮੈਨੂੰ ਵਾਪਸ ਮਿਲੀ ਤਾਂ ਮੈਂ ਤੁਹਾਡੇ ਦਰ 'ਤੇ ਅੱਗ ਲਾ ਕੇ ਆਪਣੇ ਆਪ ਨੂੰ ਸੜ ਜਾਣਾ। ਸ੍ਰੀ ਪ੍ਰਭੂ ਸੇ ਤਿਰੀਆਂ ਕੋ ਪਾਊਂ, ਨਤੀ ਦੁਆਰ ਅਗਨ ਜਲ ਜਾਊਂ। ਮਹਾਰਾਜ ਨੇ ਹੌਸਲਾ ਦਿੱਤਾ, ਦੇਵਦਾਸ ਤੇਰੀ ਘਰਵਾਲੀ ਛਡਾ ਕੇ ਫਿਰ ਖਾਲਸਾ ਅੰਨ ਪਾਣੀ ਛਕੇਗਾ। ਮਹਾਰਾਜ ਤਖਤ ਤੋਂ ਉੱਠੇ ਤੇ ਆਪਣੇ ਸਭ ਤੋਂ ਵੱਡੇ ਪੁੱਤਰ ਬਾਬਾ ਅਜੀਤ ਸਿੰਘ ਕੋਲ ਗਏ ਵੀ ਪੁੱਤਰ, ਕੋਈ ਬ੍ਰਾਹਮਣ ਦੇਵਦਾਸ ਆਪਣੇ ਦੁੱਖ ਦੀ ਕਹਾਣੀ ਲੈ ਕੇ ਆਇਆ। ਤਾਂ ਮਹਾਰਾਜ ਨੇ ਬਾਬਾ ਅਜੀਤ ਸਿੰਘ ਜੀ ਨੂੰ ਹੁਕਮ ਕੀਤਾ ਵੀ ਤੁਸਾਂ ਇਹਨਾਂ ਦੀ ਘਰ ਦੀ ਛਡਾਉਣੀ ਹੈ ਤੇ ਇਹ ਕਾਰਜ ਜਦੋਂ ਤੱਕ ਸਿਰੇ ਨਹੀਂ ਚੜ੍ਹਦਾ ਉਦੋਂ ਤੱਕ ਅੰਨ ਪਾਣੀ ਨਹੀਂ ਛਕਣਾ ਜੀ। ਬਾਬਾ ਅਜੀਤ ਸਿੰਘ ਸੌ ਸਿੰਘਾਂ ਦਾ ਜਥਾ ਲੈ ਕੇ ਗਏ। ਦਿਨ ਚੜ੍ਹਦੇ ਤੋਂ ਪਹਿਲਾਂ ਉਹ ਜਾਬਰ ਖਾਂ ਤੱਕ ਪਹੁੰਚ ਗਏ। ਜਾਬਰ ਖਾਨ ਨੇ ਚੁਬਾਰੇ 'ਚੋਂ ਮੂੰਹ ਕੱਢ ਕੇ ਬਾਹਰ ਵੇਖਿਆ ਤੇ ਚੌਂ ਪਾਸਿਆਂ ਤੋਂ ਉਹਨੂੰ ਖਾਲਸਾ ਫੌਜ ਦਿਖਾਈ ਦਿੱਤੀ, ਤਾਂ ਉਹਨੂੰ ਪਤਾ ਸੀ ਵੀ ਅੱਜ ਮੇਰੀ ਮੌਤ ਆ। ਬਾਬਾ ਅਜੀਤ ਸਿੰਘ ਨੇ ਉਹ ਜਾਬਰ ਖਾਨ ਨੂੰ ਲਲਕਾਰਿਆ, ਬੜੀ ਗਹਿ ਗੱਚ ਲੜਾਈ ਹੋ ਰਹੀ ਹੈ। ਬਾਬਾ ਅਜੀਤ ਸਿੰਘ ਘੋੜੇ 'ਤੇ ਚੜ੍ਹ ਕੇ ਹਜ਼ਾਰਾਂ ਵੈਰੀਆਂ ਦੀ ਧੌਣਾਂ ਲਾਈ ਜਾ ਰਿਹਾ ਸੀ। ਬਾਬਾ ਅਜੀਤ ਸਿੰਘ ਨੇ ਹੁਕਮ ਕੀਤਾ, ਖਾਲਸੇ ਇਸ ਜਾਬਰ ਖਾਨ ਨੂੰ ਮਾਰਿਓ ਨਾ, ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਹੁਕਮ ਹੈ ਵੀ ਇਹਨੂੰ ਬੰਨ੍ਹ ਕੇ ਜਿਉਂਦਾ ਮੇਰੇ ਦਰਬਾਰ 'ਚ ਲਿਆਉਣਾ ਹੈ। ਤਾਂ ਇਸ ਤਰ੍ਹਾਂ ਜਿਹੜੀ ਪੰਡਤ ਦੇਵਦਾਸ ਦੀ ਉਹ ਘਰ ਵਾਲੀ ਸੀ, ਉਹਦੀ ਰੱਖਿਆ ਕੀਤੀ ਖਾਲਸੇ ਨੇ। ਜਾਂਦੇ ਵੀ ਇੱਕ ਜਗ੍ਹਾ ਨਾ ਇੱਕ ਬ੍ਰਾਹਮਣ ਕਥਾ ਕਰ ਰਿਹਾ ਸੀ ਤੇ ਕਥਾ ਵਿੱਚ ਉਹ ਕਹਿੰਦਾ ਵੀ ਬੇਗੁਨਾਹ ਬੰਦੇ ਨੂੰ ਮਾਰਨਾ ਘੋਰ ਪਾਪ ਹੈ।
ਤਾਂ ਇਹ ਤੋਂ ਵੱਡਾ ਪਾਪ ਕੋਈ ਨਹੀਂ ਹੋ ਸਕਦਾ। ਤੇ ਕਥਾ ਇੱਕ ਬ੍ਰਾਹਮਣ ਕਰਨ ਡਿਆ ਸੀ ਤੇ ਲਾਗੇ ਇੱਕ ਜੱਟ ਲੰਘਣ ਡਿਆ ਸੀ ਤੇ ਉਹਦੇ ਕੰਨਾਂ 'ਚ ਜਦੋਂ ਬੋਲ ਪਏ ਤੇ ਉਹ ਵੀ ਜਾ ਕੇ ਮੰਦਰ 'ਚ ਬਹਿ ਗਿਆ। ਜਦੋਂ ਕਥਾ ਦੀ ਸਮਾਪਤੀ ਹੋਈ, ਸਾਰੇ ਲੋਕ ਤੇ ਘਰ ਨੂੰ ਤੁਰ ਗਏ ਤੇ ਉਹ ਜੱਟ ਉੱਥੇ ਦਾ ਉੱਥੇ ਬੈਠਾ ਰਿਹਾ। ਤੇ ਪੰਡਤ ਨੇ ਪੁੱਛਿਆ ਵੀ ਸਾਰੇ ਤਾਂ ਘਰ ਨੂੰ ਤੁਰ ਗਏ, ਤੂੰ ਇੱਥੇ ਬੈਠਾ? ਤੇ ਉਹ ਕਹਿੰਦਾ, ਪੰਡਤ ਜੀ ਤੁਸੀਂ ਆਖਿਆ ਵੀ ਇੱਕ ਬੰਦੇ ਨੂੰ ਮਾਰਨਾ ਬੜਾ ਘੋਰ ਪਾਪ ਆ, ਬੜਾ ਅਜਗਰ ਪਾਪ ਆ। ਤੇ ਉਹ ਕਹਿੰਦਾ ਹਾਂ। ਉਹ ਆਂਦਾ ਮੈਂ ਤੇ ਕੰਮ ਹੀ ਇਹੋ ਕਰਦਾ, ਰਸਤੇ 'ਚ ਗੰਡਾਸਾ ਲੈ ਕੇ ਰਾਤ ਨੂੰ ਬਹਿ ਜਾਂਦਾ, ਜੇ ਕੋਈ ਰਾਈ ਆਪਣੇ ਆਪ ਜੇਬ ਢੇਰੀ ਕਰਦੇ ਉਹਨੂੰ ਛੱਡ ਦਿੰਦਾ, ਜੇ ਕੋਈ ਕੁਛ ਬੋਲੇ ਤਾਂ ਉਹਦੀ ਧੌਣ ਵੱਢ ਦਿੰਦਾ ਤੇ ਧਨ ਮਾਲ ਲੁੱਟ ਕੇ ਲੈ ਜਾਂਦਾ ਘਰ ਨੂੰ। ਉਹਨੇ ਆਖਿਆ ਤੈਨੂੰ ਤੇ ਨਰਕਾਂ ਵਿੱਚ ਵੀ ਥਾਂ ਨਹੀਂ ਮਿਲਣੀ, ਤੂੰ ਇੰਨਾ ਘੋਰ ਪਾਪ ਕਰਦਾ। ਤਾਂ ਉਹ ਕਹਿੰਦਾ ਪੰਡਤ ਜੀ ਅਗਲੀ ਗੱਲ ਦੱਸੋ ਵੀ ਮੈਂ ਬਖਸ਼ਿਆ ਜਾ ਸਕਦਾ? ਤਾਂ ਪੰਡਤ ਕਹਿੰਦਾ ਬਖਸ਼ਿਆ ਜਾ ਸਕਦਾ, ਪਰ ਜੋ ਮੈਂ ਦੱਸਦਾ ਉਹ ਕਰੇਗਾ ਤਾਂ ਹੀ ਬਖਸ਼ਿਆ ਜਾਏਗਾ। ਤਾਂ ਉਹਨੇ ਆਖਿਆ ਪੰਡਤ ਜੀ ਤੁਸੀਂ ਜੋ ਕਹੋਗੇ ਮੈਂ ਉਹੀ ਕਰੂੰਗਾ। ਤਾਂ ਉਹਨੇ ਆਖਿਆ ਆ ਲੈ ਮਾਲਾ, ਅੱਜ ਤੋਂ ਬਾਅਦ ਬੰਦੇ ਮਾਰਨੇ ਛੱਡ ਦੇ ਤੇ ਮਾਲਾ ਲੈ ਕੇ ਰਾਮ ਨਾਮ ਦਾ ਸਿਮਰਨ ਕਰ ਤੇ ਨੰਗੇ ਪੈਰੀ ਸਾਰੇ ਤੀਰਥਾਂ ਦੇ ਦਰਸ਼ਨ ਇਸ਼ਨਾਨ ਕਰ, ਤੇਰੇ ਸਾਰੇ ਪਾਪ ਧੁਲ ਜਾਣਗੇ। ਤਾਂ ਉਹਨੇ ਆਖਿਆ ਮੈਨੂੰ ਕਿਸ ਤਰ੍ਹਾਂ ਪਤਾ ਲੱਗੂਗਾ ਵੀ ਮੇਰੇ ਸਾਰੇ ਪਾਪ ਧੁਲ ਗਏ ਆ? ਉਹ ਬ੍ਰਾਹਮਣ ਸੋਚਦਾ ਵੀ ਇਹ ਬੰਦਾ ਕੋਈ ਟਾਲ ਮਟੋਲੇ ਵਾਲਾ ਨਹੀਂ, ਇਹ ਤਾਂ ਪੱਕੇ ਇਰਾਦੇ ਵਾਲਾ ਆ। ਤਾਂ ਉਹਨੇ ਆਖਿਆ ਵੀ ਇੱਦਾਂ ਕਰ ਵੀ ਅੱਧਾ ਮੀਟਰ ਕਾਲਾ ਕੱਪੜਾ ਬਾਜ਼ਾਰ ਚੋਂ ਲੈ ਕੇ ਆ। ਉਹ ਕੱਪੜਾ ਉਸ ਬ੍ਰਾਹਮਣ ਨੇ ਉਸ ਜੱਟ ਦੇ ਗੰਡਾਸੇ ਨਾਲ ਬੰਨ੍ਹ ਦਿੱਤਾ। ਉਹ ਕਹਿੰਦਾ ਹੁਣ ਸਾਰੇ ਤੀਰਥਾਂ ਦੇ ਦਰਸ਼ਨ ਇਸ਼ਨਾਨ ਕਰ, ਰਾਮ ਨਾਮ ਦੀ ਮਾਲਾ ਫੇਰ, ਜਦੋਂ ਤੇਰੇ ਸਾਰੇ ਪਾਪ ਧੁਲ ਗਏ ਆ ਜਿਹੜੀ ਲੀਰ ਆ ਨਾ ਇਹ ਕਾਲੀ ਤੋਂ ਚਿੱਟੀ ਹੋ ਜੂਗੀ, ਰੰਗ ਬਦਲ ਜੂਗੀ। ਤਾਂ ਉਹ ਕਹਿੰਦਾ ਆਹ ਹੋਈ ਨਾ ਪੱਕੀ ਨਿਸ਼ਾਨੀ। ਤਾਂ ਬ੍ਰਾਹਮਣ ਦੀ ਗੱਲ ਮੰਨ ਕੇ ਉਸ ਜੱਟ ਨੇ ਪਾਪ ਕਰਨੇ ਛੱਡ ਦਿੱਤੇ, ਮਾਲਾ ਫੇਰਨ ਲੱਗ ਪਿਆ, ਠਾਠਾ ਤੀਰਥਾਂ ਦੇ ਦਰਸ਼ਨ ਇਸ਼ਨਾਨਾਂ ਨੂੰ ਤੁਰ ਪਿਆ। ਬੜੀ ਮਾਲਾ ਘੁਮਾਈ, ਬੜੇ ਚੁੱਭੇ ਲਾਏ, ਬੜੇ ਤੀਰਥਾਂ ਦੇ ਦਰਸ਼ਨ ਕੀਤੇ, ਪਰ ਜਿਹੜੀ ਉਹ ਲੀਰ ਸੀ ਨਾ ਉਹ ਕਾਲੀ ਦੀ ਕਾਲੀ ਸੀ। ਕਿਸੇ ਨੂੰ ਪੁੱਛਿਆ ਵੀ ਕੋਈ ਹੋਰ ਵੀ ਮੰਦਰ ਹੈ ਜਿੱਥੇ ਮੈਂ ਨਾ ਗਿਆ ਹੋਵਾਂ? ਤਾਂ ਉਹਨੇ ਕਿਹਾ ਵੀ ਇੱਕ ਸ਼ਿਵ ਜੀ ਦਾ ਮੰਦਰ ਹੈ ਜੰਗਲ ਦੇ ਵਿੱਚ, ਉੱਥੇ ਗਿਆ। ਉਹ ਕਹਿੰਦਾ ਚਲੋ ਇੱਥੇ ਵੀ ਜਾ ਕੇ ਵੇਖ ਲੈਂਦਾ। ਤਾਂ ਜਦੋਂ ਮੰਦਰ ਵੱਲ ਜਾਣ ਲੱਗਾ ਨਾ ਤਾਂ ਉਹਦੇ ਕੰਨਾਂ 'ਚ ਇੱਕ ਇਸਤਰੀ ਦੇ ਰੋਣ ਦੀ ਆਵਾਜ਼ ਪਈ। ਉਹ ਕਹਿੰਦਾ ਵੀ ਵੇਖਾਂ ਤੇ ਸਹੀ ਵੀ ਹੋ ਕੀ ਰਿਹਾ। ਵੇਖਿਆ ਤੇ ਚਾਰ ਡਾਕੂ ਇੱਕ ਬੀਬੀ ਨਾਲ ਜ਼ੋਰਾ ਜ਼ਬਰੀ ਕਰ ਰਹੇ ਆ। ਉਹਨਾਂ ਜਦੋਂ ਵੇਖਿਆ, ਉਹਨਾਂ ਵੇਖਿਆ ਵੀ ਕੋਈ ਸਾਧ ਆ ਗਿਆ ਜੀ। ਉਹ ਦੋਵੇਂ ਕਹਿੰਦੇ ਵੀ ਸਾਧ ਨਾਲ ਗੱਲ ਕਰਕੇ ਆਉਂਦੇ ਹਾਂ, ਤੁਸੀਂ ਇਹਨੂੰ ਸੰਭਾਲੋ। ਉਹ ਦੋਵੇਂ ਫਿਰ ਜਦੋਂ ਸਾਧ ਕੋਲੇ ਆਏ ਨਾ, ਉਹਨੇ ਆਪਣਾ ਗੰਡਾਸਾ ਸੁੱਟਤਾ, ਵੈਰੀ ਦੇ ਹਥਿਆਰ ਵੀ ਖੋਹ ਲਏ ਤੇ ਦੋਵਾਂ ਨੂੰ ਗੱਡੀ ਚੜ੍ਹਾਤਾ। ਤਾਂ ਦੋਵਾਂ ਨੇ ਵੇਖਿਆ ਵੀ ਉਹ ਕੋਈ ਸਾਧ ਨਹੀਂ, ਉਹ ਤੇ ਕੋਈ ਸੂਰਮਾ ਜੇ। ਦੋ ਉਹਨੇ ਮਾਰਤੇ, ਦੋ ਗਏ ਭੱਜ। ਉਹ ਬੀਬੀ ਨੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਵੀ ਮਾਲਕਾ ਇਹ ਤਾਂ ਮੇਰੇ ਵਾਸਤੇ ਕੋਈ ਮਸੀਹਾ ਬਣ ਕੇ ਆ ਗਿਆ, ਜੇ ਇਹ ਨਾ ਹੁੰਦਾ ਮੈਂ ਤੇ ਬਰਬਾਦ ਹੋ ਜਾਣਾ ਸੀ। ਤਾਂ ਉਹਨੇ ਆਖਿਆ ਵੀ ਹੁਣ ਤੂੰ ਮੇਰੇ ਧਰਮ ਦਾ ਭਰਾ ਬਣ ਗਿਆ, ਤੂੰ ਚੱਲ ਮੇਰੇ ਨਾਲ, ਮੈਂ ਤੈਨੂੰ ਪ੍ਰਸ਼ਾਦਾ ਪਾਣੀ ਛਕਾਉਣੀ ਆ। ਪਰ ਉਹਨੇ ਮਨਾ ਕਰਤਾ ਤੇ ਉਹ ਬੀਬੀ ਕਹਿੰਦੀ ਵੀ ਨਹੀਂ ਨਹੀਂ, ਤੈਨੂੰ ਮੇਰਾ ਚੱਲਣਾ ਹੀ ਪੈਣਾ, ਤੂੰ ਮੇਰੇ ਧਰਮ ਦਾ ਭਰਾ ਬਣ ਗਿਆ ਹੁਣ। ਤਾਂ ਉਹ ਕਹਿੰਦਾ ਵੀ ਖੜ੍ਹ ਜਾ, ਮੈਨੂੰ ਗੰਡਾਸਾ ਚੱਕ ਲਿਆਉਣ ਦੇ। ਫਿਰ ਉਹ ਜਦੋਂ ਗੰਡਾਸਾ ਚੁੱਕਣ ਗਿਆ ਤਾਂ ਜਿਹੜੀ ਲੀਰ ਸੀ ਉਹ ਕਾਲੀ ਤੋਂ ਚਿੱਟੀ ਹੋ ਚੁੱਕੀ ਸੀ। ਤਾਂ ਉਹਨੇ ਆਖਿਆ ਬੀਬੀ ਤੇਰੇ ਨਾਲ ਤਾਂ ਮੈਂ ਬਾਅਦ 'ਚ ਜਾਊਂਗਾ, ਪਹਿਲਾਂ ਮੈਨੂੰ ਬ੍ਰਾਹਮਣ ਨਾਲ ਗੱਲ ਕਰ ਲੈਣ ਦੇ। ਤਾਂ ਉਹਨੇ ਆਖਿਆ ਬਾਹਮਣ ਜਰਾ ਬਾਹਰ ਨਿਕਲ। ਤਾਂ ਉਹਨੇ ਆਖਿਆ ਦੱਸ। ਤਾਂ ਉਹ ਕਹਿੰਦਾ ਵੀ ਕਥਾ 'ਚ ਝੂਠ ਮਾਰਦਾ ਸਾਂ, ਤੂੰ ਆਂਦਾ ਹਾਂ ਰਾਮ ਨਾਮ ਦੀ ਮਾਲਾ ਫੇਰ ਤੇ ਤੀਰਥਾਂ ਤੇ ਇਸ਼ਨਾਨ ਕਰ, ਤੇਰੇ ਪਾਪ ਧੁਲ ਜਾਣਗੇ। ਆਂਦਾ ਹਾਂ। ਉਹ ਆਂਦਾ ਮੈਂ ਬੜੀ ਮਾਲਾ ਫੇਰੀ, ਮੈਂ ਬੜੇ ਤੀਰਥਾਂ ਤੇ ਇਸ਼ਨਾਨ ਕੀਤੇ, ਮੈਂ ਬੜੇ ਚੁੱਭੇ ਲਾਏ, ਲੀਰ ਕਾਲੀ ਦੀ ਕਾਲੀ ਰਹੀ। ਤਾਂ ਉਹਨੇ ਆਖਿਆ, ਹੁਣ ਤਾਂ ਚਿੱਟੀ ਹੋ ਗਈ ਆ। ਆਂਦਾ, ਉਹ ਕਿਸ ਤਰ੍ਹਾਂ? ਆਂਦਾ, ਉਹ ਕੰਮ ਕੀਤਾ ਫਿਰ। ਉਹ ਆਂਦਾ, ਕਿਹੜਾ? ਆਂਦਾ, ਦੋ ਝਟਕਾਏ। ਤਾਂ ਉਹ ਬ੍ਰਾਹਮਣ ਨੇ ਆਖਿਆ ਵੀ ਪਹਿਲਾਂ ਬੰਦੇ ਕਾਹਤੋਂ ਮਾਰਦਾ ਸਾਂ? ਉਹ ਆਂਦਾ, ਪਹਿਲਾਂ ਬੰਦੇ ਮਾਰਦਾ ਸਾਂ ਪੇਟ ਨੂੰ ਪਾਲਣ ਵਾਸਤੇ, ਪਰਿਵਾਰ ਨੂੰ ਪਾਲਣ ਵਾਸਤੇ। ਤਾਂ ਆਂਦਾ, ਹੁਣ ਕਾਹਤੋਂ ਮਾਰੇ? ਉਹ ਆਂਦਾ, ਹੁਣ ਕਿਸੇ ਇਸਤਰੀ ਦੀ ਇੱਜ਼ਤ ਨੂੰ ਲੁੱਟਣ ਲੱਗੇ ਸੀ ਤਾਂ ਮਾਰੇ ਆ। ਉਹਨੇ ਆਖਿਆ, ਜੱਟਾ, ਲੀਰ ਚਿੱਟੀ ਹੋਣੀ ਹੋਣੀ ਸੀ, ਪਹਿਲਾਂ ਬੰਦੇ ਮਾਰਦਾ ਸਾਂ ਪੇਟ ਨੂੰ ਪਾਲਣ ਵਾਸਤੇ, ਪਰਿਵਾਰ ਨੂੰ ਪਾਲਣ ਵਾਸਤੇ, ਹੁਣ ਤੂੰ ਬੰਦਾ ਮਾਰਿਆ ਕਿਸੇ ਧੀ ਭੈਣ ਦੀ ਇੱਜ਼ਤ ਬਚਾਉਣ ਵਾਸਤੇ। ਪਹਿਲਾਂ ਤੂੰ ਪਾਪ ਕਰਦਾ ਸੀ, ਹੁਣ ਤੂੰ ਧਰਮ ਦਾ ਕਾਜ ਕੀਤਾ ਈ। ਉਸ ਬੀਬੀ ਨੇ ਅਕਾਲ ਪੁਰਖ ਦੇ ਚਰਨਾਂ 'ਚ ਅਰਦਾਸ ਕੀਤੀ ਤੇ ਇਹ ਲੀਰ ਜਿਹੜੀ ਆ ਉਹ ਚਿੱਟੀ ਹੋ ਗਈ। ਤਾਂ ਮਹਾਰਾਜ ਸੱਚੇ ਪਾਤਸ਼ਾਹ ਨੇ ਜਿਹੜਾ ਹੁਕਮ ਕੀਤਾ ਸੀ ਵੀ ਉਹ ਜਾਬਰ ਖਾਨ ਨੂੰ ਮੇਰੇ ਕੋਲ ਬੰਨ੍ਹ ਕੇ ਲੈ ਕੇ ਆਓ, ਸਿੰਘਾਂ ਨੇ ਉਹਨੂੰ ਬੰਨ੍ਹ ਕੇ ਮਹਾਰਾਜ ਦੇ ਸਾਹਮਣੇ ਪੇਸ਼ ਕੀਤਾ। ਉਸ ਬ੍ਰਾਹਮਣ ਦੀ ਪਤਨੀ ਛਡਾਈ ਤੇ ਜਿਹੜੀਆਂ ਹੋਰ ਇਸਤਰੀਆਂ ਉਹਨੇ ਕੈਦ ਕੀਤੀਆਂ ਸੀ ਉਹ ਵੀ ਛਡਾਈਆਂ। ਤੇ ਕਲਗੀਧਰ ਪਾਤਸ਼ਾਹ ਦੇ ਚਰਨਾਂ ਜਦੋਂ ਅਨੰਦਪੁਰ ਸਾਹਿਬ ਨੂੰ ਲੈ ਕੇ ਆਏ ਤੇ ਜਿੱਤ ਦੇ ਜੈਕਾਰੇ ਸੰਗਤਾਂ ਨੇ ਲਾਏ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਸਾਹਮਣੇ ਜਦੋਂ ਸੱਟਿਆ ਤੇ ਮਹਾਰਾਜ ਕਹਿਣ ਲੱਗੇ ਵੀ ਇਸ ਜਾਬਰ ਖਾਨ ਨੂੰ ਧਰਤੀ ਵਿੱਚ ਗੱਡ ਦਿਓ। ਸਿੰਘਾਂ ਨੇ ਹੁਕਮ ਮੰਨ ਕੇ ਉਸ ਜਾਬਰ ਖਾਨ ਨੂੰ ਜਿੰਦਾ ਧਰਤੀ ਦੇ ਵਿੱਚ ਠੋਕ ਦਿੱਤਾ। ਤੇ ਕਲਗੀਧਰ ਪਾਤਸ਼ਾਹ ਨੇ ਆਪਣੇ ਬਾਜ ਦੀ ਸੇਵਾ ਲਾਈ। ਬਾਜ ਨੂੰ ਸਤਿਗੁਰ ਨੇ ਹੁਕਮ ਲਾਇਆ ਵੀ ਇਹਦੀਆਂ ਅੱਖਾਂ ਚੁੰਝਾਂ ਮਾਰ ਕੇ ਇਹਨੂੰ ਅੰਨ੍ਹਾ ਕਰ ਦੇ। ਇਹਨਾਂ ਅੱਖਾਂ ਨਾਲ ਇਹ ਇਸਤਰੀਆਂ ਨੂੰ ਗਲਤ ਨਜ਼ਰਾਂ ਨਾਲ ਵੇਖਦਾ ਰਿਹਾ, ਬੜੀਆਂ ਇਹਨੇ ਇੱਜ਼ਤਾਂ ਲੁੱਟੀਆਂ। ਤਾਂ ਇਹ ਹਰ ਉਸ ਬੰਦੇ ਨਾਲ ਹੋਣਾ ਚਾਹੀਦਾ ਜਿਹੜਾ ਕਿਸੇ ਧੀ ਭੈਣ ਤੇ ਮਾੜੀ ਨਿਗਾਹ ਰੱਖਦਾ। ਤਾਂ ਜਿਹੜੀ ਹੁਣ ਘਟਨਾ ਵਾਪਰੀ ਹੈ, ਇਹਦੇ ਜਿਹੜੇ ਹੁਣ ਦੋਸ਼ੀ ਨੇ ਉਹਨਾਂ ਨਾਲ ਵੀ ਇਹ ਸਾਰਾ ਕੁਝ ਕੀਤਾ ਜਾਣਾ ਚਾਹੀਦਾ। ਅੱਗੇ ਜੇ ਕੁਝ ਇੱਦਾਂ ਦਾ ਹੁੰਦਾ ਤਾਂ ਉਹਨਾਂ ਨਾਲ ਵੀ ਇਹ ਸਾਰਾ ਕੁਝ ਕਰਨਾ ਚਾਹੀਦਾ। ਸੋ ਗੁਰ ਪਿਆਰੇ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।